ਬਾਬਾ ਬੰਦਾ ਸਿੰਘ ਬਹਾਦਰ ਚੌਂਕ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਦਲ ਜਥੇਬੰਦੀ ਦੇ ਮੁੱਖ ਸੇਵਾਦਾਰ ਕੁਲਦੀਪ ਸਿੰਘ ਦੀ ਅਗਵਾਈ ਵਿੱਚ ਦਲ ਵੱਲੋਂ ਠੰਡੇ ਪਾਣੀ ਦੀ ਛਬੀਲ, ਬਦਾਮਾਂ ਦੀ ਠੰਡੀ ਸਰਦਾਈ ਦੇ ਲੰਗਰ ਲਗਾਏ ਗਏ। ਜਾਣਕਾਰੀ ਦਿੰਦਿਆਂ ਮੁੱਖ ਸੇਵਾਦਾਰ ਕੁਲਦੀਪ ਸਿੰਘ ਨੇ ਕਿਹਾ, 24 ਤੇ 25 ਜੂਨ ਦੇ ਦਿਨ ਬਾਬਾ ਬੰਦਾ ਸਿੰਘ ਜੀ ਦੇ ਸਪੁੱਤਰ ਬਾਬਾ ਅਜੇ ਸਿੰਘ ਨੂੰ ਛੋਟੀ ਉਮਰ ਵਿੱਚ ਹੀ ਕਾਲਜਾ ਕੱਢ ਕੇ ਬਾਬਾ ਬੰਦਾ ਸਿੰਘ ਦੇ ਮੂੰਹ ਵਿੱਚ ਪਾਇਆ ਗਿਆ। ਇਸੇ ਤਰ੍ਹਾਂ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ ਤੇ ਲੱਤਾਂ ਵੱਢ ਦਿੱਤੀਆਂ ਗਈਆਂ ਤੇ ਕਈ ਤਸੀਹੇ ਦੇ ਕੇ ਇਸ ਜੂਨ ਦੀ ਕਹਿਰ ਗਰਮੀ ਵਿੱਚ ਸ਼ਹੀਦ ਕੀਤਾ ਗਿਆ। ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਜੂਨ ਦੇ ਮਹੀਨੇ ਸ਼ਹੀਦ ਹੋਏ। 1984 ਦਾ ਵਰਤਾਰਾ ਜੂਨ 'ਚ ਵਾਪਰਿਆ। ਵੱਡੇ ਘੱਲੂਘਾਰੇ ਜੂਨ 'ਚ ਵਾਪਰੇ। ਇਸੇ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਵੀ ਕਹਿਰ ਦੀ ਗਰਮੀ ਜੂਨ ਦੇ ਮਹੀਨੇ 'ਚ ਸ਼ਹੀਦ ਹੋਏ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਬੇਨਤੀ ਹੈ ਕਿ ਭਾਈ ਆਓ, ਜਿੱਥੇ ਆਪਾਂ ਉਸ ਮਹਾਨ ਆਜ਼ਾਦੀ ਦੇ ਦੀਵਾਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ, ਉੱਥੇ ਇਸ ਮਹਾਨ ਜੱਗ ਵਿੱਚ ਹਿੱਸਾ ਪਾ ਕੇ ਆਪਣਾ ਜਨਮ ਸਫਲ ਕਰੀਏ। ਆਪ ਸਾਰੀਆਂ ਸੰਗਤਾਂ ਦੀ ਬਹੁਤ ਬਹੁਤ ਅਤੇ ਸਮੂਹ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਦੀ ਅੱਜ ਆਪਾਂ ਸ਼ਹਾਦਤ ਦਾ ਦਿਨ ਮਨਾ ਰਹੇ ਹਾਂ, ਇਹ ਜੋ ਬਾਬਾ ਬੰਦਾ ਸਿੰਘ ਬਹਾਦਰ ਦਲ ਸਥਾਪਿਤ ਕੀਤਾ ਗਿਆ ਹੈ, ਇਸ ਦਾ ਮਕਸਦ ਵੀ ਬਾਬਾ ਬੰਦਾ ਸਿੰਘ ਬਹਾਦਰ ਵਾਂਗੋਂ ਇਸ ਸੰਸਾਰ ਦੇ ਵਿੱਚ ਉਹ ਮੀਰੀ ਤੇ ਪੀਰੀ ਦਾ ਸੁਨੇਹਾ, ਖਾਲਸਾ ਰਾਜ ਸਥਾਪਿਤ ਕਰਨਾ ਅਤੇ ਸਿਦਕ ਹੋ ਕੇ ਉਹ ਆਪਣੀ ਸਿੱਖੀ ਨੂੰ ਜਿਹੜਾ ਸਮਰਪਣ ਹੋਣਾ। ਇਸੇ ਤਰ੍ਹਾਂ ਇਹ ਜਿਹੜਾ ਕਾਫਲਾ ਜਿਹੜਾ ਉਹ ਚਲਾਇਆ ਜਾ ਰਿਹਾ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਗੁਰਮਤਿ ਦੀ ਰੋਸ਼ਨੀ ਅਨੁਸਾਰ, ਜਿਵੇਂ ਕਿ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦਾ ਜਨਮ ਦਿਨ, ਸ਼ਹੀਦੀ ਦਿਹਾੜਾ ਮਨਾਉਣ ਵਿੱਚ ਜੋ ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰਕੇ, ਆਨੰਦ ਸਾਹਿਬ ਦਾ ਪਾਠ ਕਰਕੇ, ਨਿਤਨੇਮ ਕਰਕੇ ਇਹ ਛਬੀਲ ਆਰੰਭ ਕੀਤੀ। ਇਸੇ ਤਰ੍ਹਾਂ ਸੰਗਤਾਂ ਦੇ ਘਰ ਘਰ ਵਿੱਚ ਜਾ ਕੇ ਅਸੀਂ ਗੁਰਬਾਣੀ ਦਾ ਪ੍ਰਚਾਰ ਅਤੇ ਵਾਤਾਵਰਨ ਸੰਬੰਧੀ ਸੰਭਾਲ ਸੰਬੰਧੀ, ਜਲ ਦੀ ਸੰਭਾਲ ਸੰਬੰਧੀ ਅਤੇ ਦਰਖਤਾਂ ਦੀ ਸੰਭਾਲ ਸੰਬੰਧੀ ਜਿਹੜਾ ਇਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਮਰਪਿਤ ਹੋਕਾ ਦਿਆਂਗੇ ਅਤੇ ਲਗਾਤਾਰ ਇਹ ਮੂਵਮੈਂਟ ਚਲਾਵਾਂਗੇ। ਇੱਥੇ ਇਹ ਜਿਹੜੀ ਮੂਵਮੈਂਟ ਹੈ ਉਹ ਲਗਾਤਾਰ ਚੱਲਦੀ ਰਹੇਗੀ ਅਤੇ ਬੰਦਾ ਸਿੰਘ ਬਹਾਦਰ ਨੂੰ ਸਦਾ ਹੀ ਅਸੀਂ ਕੋਟ-ਕੋਟ ਪ੍ਰਣਾਮ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਬਾਬਾ ਬੰਦਾ ਸਿੰਘ ਬਹਾਦਰ ਜੀ ਮਹਾਨ ਸ਼ਹੀਦ ਜਰਨੈਲ ਹੋਏ ਆ, ਉਹਨਾਂ ਦੀ ਪ੍ਰਥਾਏ ਬਾਬਾ ਬੰਦਾ ਸਿੰਘ ਬਹਾਦਰ ਦਲ ਜਥੇਬੰਦੀ ਨੇ, ਦਾਸ ਮੁੱਖ ਸੇਵਾਦਾਰ ਕੁਲਦੀਪ ਸਿੰਘ ਖਾਲਸਾ, ਸੰਗਤਾਂ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ ਔਰ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਜੋ ਇਹ ਪਹਿਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਦਲ ਵੱਲੋਂ, ਉਹਦੇ ਵਿੱਚ ਜਿੱਥੇ ਸ਼ਰਦਾਈਆਂ ਦੇ, ਬਦਾਮਾਂ ਦੀਆਂ ਸ਼ਰਦਾਈਆਂ ਦੇ ਲੰਗਰ ਚੱਲ ਰਹੇ ਆ, ਉੱਥੇ ਹੀ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ ਰਹੀਆਂ ਔਰ ਸਵੇਰ ਤੋਂ ਹੀ ਸੰਗਤ ਦਾ ਬਹੁਤ ਪਿਆਰ ਤੇ ਸਤਿਕਾਰ ਮਿਲ ਰਿਹਾ। ਇਹ ਜੋ ਸਮਾਣਾ ਸ਼ਹਿਰ ਆ, ਆਪਾਂ ਸਾਰਿਆਂ ਨੂੰ ਇਤਿਹਾਸ ਬਾਬਤ ਪਤਾ ਕਿ ਇਹ ਜਲਾਦਾਂ ਦਾ ਸ਼ਹਿਰ ਕਿਹਾ ਜਾਂਦਾ ਸੀ, ਜ਼ੁਲਮ ਦਾ ਗੜ੍ਹ ਸੀ, ਜਿਸ ਗੜ੍ਹ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਇੱਥੋਂ ਦੇ ਜਲਾਦਾਂ ਨੇ ਸਰਹੰਦ ਵਿਖੇ ਸੂਬਾ ਵਜੀਦ ਖਾਨ ਦੇ ਕਹਿਣ ਤੇ ਸਾਹਿਬਜ਼ਾਦਿਆਂ ਦਾ ਕਤਲ ਕੀਤਾ। ਉਹਦਾ ਬਦਲਾ ਲੈਣ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਥਾਪੜਾ ਲੈ ਕੇ ਇਸ ਸਮਾਣੇ ਦੀ ਇੱਟ ਨਾਲ ਇੱਟ ਖੜਕਾਈ, ਜ਼ੁਲਮ ਦਾ ਨਾਸ਼ ਕੀਤਾ, ਸੱਚ ਦਾ ਰਾਜ ਪ੍ਰਕਾਸ਼ ਕੀਤਾ ਅਤੇ ਇਸ ਸਮਾਣੇ ਦੇ ਜਲਾਦਾਂ ਦਾ ਨਾਸਤੋ ਨਬੂਦ ਕੀਤਾ। ਅੱਜ ਦੇ ਦਿਨ 24 ਜੂਨ ਤੇ 25 ਜੂਨ ਦੇ ਇਸ ਦਿਨ ਦੇ ਵਿੱਚ ਉਹਨਾਂ ਦੇ ਬੱਚੇ ਨੂੰ, ਉਹਨਾਂ ਦੇ ਸੁਪੁੱਤਰ ਬਾਬਾ ਅਜੇ ਸਿੰਘ ਨੂੰ ਛੋਟੀ ਜਿਹੀ ਉਮਰ ਦੇ ਵਿੱਚ ਕਾਲਜਾ ਕੱਢ ਕੇ ਉਹਦਾ ਕਤਲ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਪਾਇਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ, ਲੱਤਾਂ ਵੱਢ ਦਿੱਤੀਆਂ ਗਈਆਂ, ਜਮੂਰਾਂ ਨਾਲ ਮਾਸ ਨੋਚਿਆ ਗਿਆ। ਬਹੁਤ ਤਸੀਹੇ ਦੇ ਕੇ ਇਸ ਜੂਨ ਦੀ ਕਹਿਰ ਦੀ ਗਰਮੀ ਵਿੱਚ ਸ਼ਹੀਦ ਕੀਤਾ। ਸ਼ਹੀਦਾਂ ਦੀ ਦਾਸਤਾਂ, ਪੰਜਵੇਂ ਪਿਤਾ ਗੁਰੂ ਅਰਜਨ ਦੇਵ ਪਾਤਸ਼ਾਹ ਜੂਨ ਦੇ ਮਹੀਨੇ ਸ਼ਹੀਦ ਹੋਏ। 1984 ਦਾ ਵਰਤਾਰਾ ਜੂਨ 'ਚ ਵਾਪਰਿਆ, ਵੱਡੇ ਘੱਲੂਘਾਰੇ ਜੂਨ 'ਚ ਵਾਪਰੇ। ਇਸੇ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਵੀ ਇਸ ਕਹਿਰ ਦੀ ਗਰਮੀ 'ਚ ਜੂਨ ਦੇ ਮਹੀਨੇ ਸ਼ਹੀਦ ਕੀਤੇ ਗਏ। ਅੱਜ ਉਹਨਾਂ ਦੀ ਸ਼ਹਾਦਤ ਨੂੰ ਜਿੱਥੇ ਕੋਟ-ਕੋਟ ਪ੍ਰਣਾਮ ਕਰਦੇ ਹਾਂ, ਉੱਥੇ ਸੰਗਤਾਂ ਦਾ, ਆਪ ਸਾਰੀਆਂ ਸੰਗਤਾਂ ਦਾ, ਪਿਆਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਇਹ ਇਸੇ ਤਰ੍ਹਾਂ ਸਾਨੂੰ ਉਹਨਾਂ ਦੇ ਮਾਰਗ ਤੇ ਚੱਲਣਾ ਚਾਹੀਦਾ, ਸੱਚ ਦੇ ਹੱਕ ਦੇ ਲਈ ਲੜਦੇ ਰਹਿਣਾ ਚਾਹੀਦਾ। ਇਹ ਜਿਹੜਾ ਹੋਕਾ ਦੇਣ ਦਾ ਪ੍ਰਣ ਹੈ, ਬਾਬਾ ਬੰਦਾ ਸਿੰਘ ਬਹਾਦਰ ਦਲ ਸਦਾ ਕਰਦਾ ਰਹੂਗਾ। ਇਹਨਾਂ ਹੀ ਬੇਨਤੀਆਂ ਦੇ ਨਾਲ ਆਪ ਜੀ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ